ਤੁਹਾਡਾ ਸਭ ਦਾ ਪੰਜਾਬੀ ਪੜ੍ਹੋ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਪੜ੍ਹਾਂਗੇ ਔਂਕੜ ਦੀ ਮਾਤਰਾ ਦੇ ਚਾਰ ਪੰਜ ਅੱਖਰੀ ਸ਼ਬਦ। ਬੱਚਿਓ, ਹਾਹੇ ਨੂੰ ਔਂਕੜ, ਸੱਸਾ, ਸੱਸੇ ਪੈਰੀ ਬਿੰਦੀ, ਸੱਸੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਹੁਸ਼ਿਆਰ। ਹੁਸ਼ਿਆਰ ਮੀਨ ਇੰਟੈਲੀਜੈਂਟ। ਬੱਬੇ ਨੂੰ ਔਂਕੜ, ਲੱਲਾ, ਬੱਬੇ ਨੂੰ ਔਂਕੜ, ਲੱਲਾ, ਬੁਲਬੁਲ। ਪੱਪੇ ਨੂੰ ਔਂਕੜ, ਸੱਸਾ, ਤੱਤਾ, ਕੱਕਾ, ਪੁਸਤਕ। ਪੁਸਤਕ ਬੁੱਕ। ਮੰਮਾ, ਮੰਮੇ ਨੂੰ ਔਂਕੜ, ਟੈਂਕਾ, ਟੈਂਕੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰਾ, ਮੁਟਿਆਰ। ਮੁਟਿਆਰ ਮਤਲਬ ਯੰਗ ਗਰਲ। ਫੱਫਾ, ਫੱਫੇ ਪੈਰੀ ਬਿੰਦੀ, ਫੱਫੇ ਨੂੰ ਔਂਕੜ, ਟੈਂਕਾ, ਬੱਬੇ ਨੂੰ ਕੰਨਾ, ਲੱਲਾ, ਫੁੱਟਬਾਲ। ਗੱਗੇ ਨੂੰ ਔਂਕੜ, ਰਾਰਾ, ਦੱਦਾ, ਦੱਦੇ ਨੂੰ ਔਂਕੜ, ਐੜੇ ਨੂੰ ਕੰਨਾ, ਰਾਰੇ ਨੂੰ ਕੰਨਾ, ਗੁਰਦੁਆਰਾ। ਨੰਨੇ ਨੂੰ ਔਂਕੜ, ਕੱਕਾ, ਸੱਸਾ, ਸੱਸੇ ਨੂੰ ਕੰਨਾ, ਨੁਕਸਾਨ। ਫੱਫਾ, ਫੱਫੇ ਨੂੰ ਔਂਕੜ, ਲੱਲਾ, ਕੱਕੇ ਨੂੰ ਕੰਨਾ, ਰਾਰੇ ਨੂੰ ਬਿਹਾਰੀ, ਫੁਲਕਾਰੀ। ਕੱਕਾ, ਕੱਕੇ ਨੂੰ ਔਂਕੜ, ਲੱਲਾ, ਜੱਜੇ ਨੂੰ ਬਿਹਾਰੀ, ਤੱਤਾ, ਕੁਲਜੀਤ। ਹਾਹਾ, ਹਾਹੇ ਨੂੰ ਔਂਕੜ, ਸੱਸਾ, ਸੱਸੇ ਪੈਰੀ ਬਿੰਦੀ, ਸੱਸੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਹੁਸ਼ਿਆਰ। ਗੱਗੇ ਨੂੰ ਔਂਕੜ, ਲੱਲਾ, ਦੱਦਾ, ਸੱਸਾ, ਤੱਤੇ ਨੂੰ ਕੰਨਾ, ਗੁਲਦਸਤਾ। ਕੱਕਾ, ਕੱਕੇ ਨੂੰ ਔਂਕੜ, ਰਾਰਾ, ਬੱਬੇ ਨੂੰ ਕੰਨਾ, ਨੰਨਾ, ਕੁਰਬਾਨ। ਗੱਗਾ, ਗੱਗੇ ਨੂੰ ਔਂਕੜ, ਨਾਣਾ, ਕੱਕਾ, ਕੱਕੇ ਨੂੰ ਕੰਨਾ, ਰਾਰੇ ਨੂੰ ਬਿਹਾਰੀ, ਗੁਣਕਾਰੀ। ਸੱਸਾ, ਸੱਸੇ ਨੂੰ ਔਂਕੜ, ਰਾਰਾ, ਜੱਜਾ, ਜੱਜੇ ਨੂੰ ਬਿਹਾਰੀ, ਤੱਤਾ, ਸੁਰਜੀਤ। ਘੱਗਾ, ਘੱਗੇ ਨੂੰ ਔਂਕੜ, ਮੰਮਾ, ਮੰਮੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰਾ, ਘੁਮਿਆਰ। ਗੱਗੇ ਨੂੰ ਔਂਕੜ, ਰਾਰਾ, ਦੱਦੇ ਨੂੰ ਔਂਕੜ, ਐੜੇ ਨੂੰ ਕੰਨਾ, ਰਾਰੇ ਨੂੰ ਕੰਨਾ, ਗੁਰੂਦੁਆਰਾ। ਭੱਬਾ, ਭੱਬੇ ਨੂੰ ਔਂਕੜ, ਗੱਗਾ, ਤੱਤਾ, ਨੰਨਾ, ਭੁਗਤਾਨ। ਭੁਗਤਾਨ ਮਤਲਬ ਪੇ, ਪੇ ਕਰਨਾ। ਦੱਦਾ, ਦੱਦੇ ਨੂੰ ਔਂਕੜ, ਖੱਖੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰੇ ਨੂੰ ਬਿਹਾਰੀ, ਦੁਖਿਆਰੀ। ਗੱਗਾ, ਗੱਗੇ ਨੂੰ ਔਂਕੜ, ਰਾਰਾ, ਜੱਜਾ, ਜੱਜੇ ਨੂੰ ਬਿਹਾਰੀ, ਤੱਤਾ, ਗੁਰਜੀਤ। ਮੰਮਾ, ਮੰਮੇ ਨੂੰ ਔਂਕੜ, ਟੈਂਕਾ, ਟੈਂਕੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਮੁਟਿਆਰ। ਗੱਗਾ, ਗੱਗੇ ਨੂੰ ਔਂਕੜ, ਰਾਰਾ, ਪੱਪੇ ਨੂੰ ਔਂਕੜ, ਰਾਰਾ, ਬੱਬਾ, ਗੁਰਪੁਰਬ। ਸੱਸੇ ਨੂੰ ਔਂਕੜ, ਲੱਲਾ, ਤੱਤੇ ਨੂੰ ਕੰਨਾ, ਸੁਲਤਾਨ। ਦੱਦੇ ਨੂੰ ਔਂਕੜ, ਰਾਰੇ ਨੂੰ ਕੰਨਾ, ਚੱਚੇ ਨੂੰ ਕੰਨਾ, ਰਾਰੇ ਨੂੰ ਬਿਹਾਰੀ, ਦੁਰਾਚਾਰੀ।